ने समा क्ढ़िया सा बहुत ही सत्कारयोग सबका सरदार बलबीर सिंह जी सिद्धू साहब बहुत ही सत्कारयोग सा जनरल सैक्रटरी ऑर्गेनाइजेशन संदीप संधु साहेब बहुत ही सत्कारयोग सा हरदीप किंगरा जी बहुत ही सुमित सिंह जी ਬਹੁਤ ਸਤਿਕਾਰਯੋਗ ਨਰਿੰਦਰ ਕੋਨੀ ਸਾਹਿਬ ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ ਸੋ ਅੱਜ ਦਾ ਜਿਹੜਾ ਵਿਸ਼ਾ ਹੈਗਾ ਉਹ ਇਹ ਹੈ ਕਿ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੀ ਸਰਕਾਰ ਔਰ ਖਾਸ ਕਰਕੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਗੂਫੇ ਛੱਡ ਰਹੇ ਆ ਤੇ ਬੇਫਕੂਫ ਬਣਾ ਰਹੇ ਆ। ਔਰ ਜਦੋਂ ਜਦੋਂ ਕੋਈ ਉਹਨਾਂ ਦੇ ਇਮਤਿਹਾਨ ਦੀ ਘੜੀ ਆਉਂਦੀ ਹੈ ਪੰਜਾਬ ਦੇ ਭੋਲੇ-ਪਾਲੇ ਲੋਕਾਂ ਨੂੰ ਆਪਣੀਆਂ ਗੱਲਾਂ ਦੇ ਵਿੱਚ ਫਸਾ ਕੇ ਉਹਨਾਂ ਨੂੰ ਬੇਫਕੂ ਬਣਾਇਆ ਜਾਂਦਾ ਹੈ। ਆ ਤੁਹਾਡੇ ਸਾਹਮਣੇ ਵੈਸੇ ਤਾਂ ਜਦੋਂ ਇਹ ਸਰਕਾਰ ਆਈ ਸੀ ਉਦੋਂ ਹੀ ਬਦਲਾਅ ਦਾ ਇੱਕ ਬਹੁਤ ਵੱਡਾ ਨਾਰਾ ਦਿੱਤਾ। ਔਰ ਲੋਕਾਂ ਨੂੰ ਇਸ ਤਰ੍ਹਾਂ ਦੇ ਸੁਪਨੇ ਦਿਖਾਏ ਗਏ ਕਿ ਸਵਰਗ ਪੰਜਾਬ ਤੇ ਲਿਆਂਦਾ ਜਾਏਗਾ। ਕਿ ਪੰਜਾਬ ਸਵਰਗ ਹੋਏਗਾ ਤੇ ਸਵਰਗ ਨੂੰ ਪੰਜਾਬ ਤੇ ਲਿਆਵਾਂਗੇ। ਅਮਰੀਕਾ ਤੇ ਕੈਨੇਡਾ ਤੋਂ ਵੀ ਲੋਕ ਆਇਆ ਕਰਨਗੇ ਇੱਥੇ ਇਸ ਦੇਸ਼ ਨੂੰ ਵੇਖਣ ਇੱਥੇ ਰਹਿਣ ਇੱਥੇ ਵਸਣ ਆਸੀ। ਤੁਹਾਨੂੰ ਯਾਦ ਹੋਣਾ ਮਾਨ ਸਾਹਿਬ ਦਾ ਇੱਕ ਕਿਆਸੀ ਵੀ ਗੋਰੇ ਆਇਆ ਕਰਨਗੇ ਹੁਣ ਫੇਰ ਬਾਈ ਇਲੈਕਸ਼ਨ ਆਇਆ ਜਲੰਧਰ ਦਾ ਤੇ ਮਾਨ ਸਾਹਿਬ ਨੇ ਜਲੰਧਰ ਘਰ ਲੈ ਲਿਆ ਵੈਸੇ ਤਾਂ ਮੇਰਾ ਖਿਆਲ ਮੁੱਖ ਮੰਤਰੀ ਸਾਹਿਬ ਨੂੰ ਕਾਰ ਰੈਂਟ ਦੇ ਲੈਣ ਦੀ ਲੋੜ ਨਹੀਂ ਪੈਣੀ ਚਾਹੀਦੀ ਪਰ ਇਹ ਪਤਾ ਲੱਗਿਆ ਵੀ ਉਹ ਕਾਰ ਸਰਕਾਰ ਦੁਆਰਾ ਰੈਂਟ ਤੇ ਲਿਆ ਮੈਨੂੰ ਇਸ ਗੱਲ ਦਾ ਕੋਈ ਇਤਰਾਜ਼ ਨਹੀਂ। ਅਗਰ ਮੁੱਖ ਮੰਤਰੀ ਸਾਹਿਬ ਨੇ ਜਲੰਧਰ ਜਾ ਕੇ ਘਰ ਰੈਂਟ ਤੇ ਲੈਣਾ ਮੈਨੂੰ ਕੀ ਇਤਰਾਜ਼ ਹੈ। ਪਰ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਮੈਂ ਇੱਥੇ ਰਿਹਾ ਕਰਾਂਗਾ ਬਕਾਇਦਾ ਜਲੰਧਰ ਵੈਸਟ ਡੀ ਜੂਚ ਲਿਆ ਗਿਆ ਉਹ ਘਰ। ਜੂਰਡਿਕਸ਼ਨ ਜਲੰਧਰ ਵੈਸਟ ਡੀ ਸੀ। ਉੱਥੇ ਰਹੇ ਇਲੈਕਸ਼ਨ ਇਲੈਕਸ਼ਨ ਤੇ ਵਾਦਾ ਕੀਤਾ ਗਿਆ ਕਿ ਮੈਂ ਇੱਥੇ ਰਿਹਾ ਕਰਾਂਗਾ ਮੈਂ ਤਾਂ ਪਹਿਲਾਂ ਵੀ ਕਹਿੰਦਾ ਸੀ ਮਾਨ ਸਾਹਿਬ ਤੁਸੀਂ ਇੱਥੇ ਰਹਿ ਨਹੀਂ ਸਕਨਾ ਮੁੱਖ ਮੰਤਰੀ ਸਾਹਿਬ ਦੀਆਂ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਹੁੰਦੀਆਂ ਕਿੱਦਾਂ ਨਿਭਾਓਗੇ ਇੱਥੇ ਰਹਿ ਕੇ ਹੁਣ ਤੁਹਾਡੇ ਸਾਹਮਣੇ ਉਹ ਕਾਰ ਜਿਸ ਦਿਨ ਦਾ ਚੋਣ ਜਿੱਤੇ ਹੈ ਨਤੀਜਾ ਆਇਆ ਉਹ ਘਰ ਬੰਦ ਪਿਆ ਜੇ ਖੁੱਲਾ ਤਾਂ ਦੱਸ ਦਿਓ ਹੋਣ ਪਤਾ ਲੱਗਿਆ ਹੈ ਕਿ ਮੁੱਖ ਮੰਤਰੀ ਸਾਹਿਬ ਨੇ ਕਾਰ ਜਿਹੜਾ ਕਮਿਸ਼ਨਰ ਦੇ ਜਿਹੜਾ ਕੋਈ ਬੈਂਗਲور ਜਾਂ ਉਹਦਾ ਘਰ ਸੀਗਾ ਉੱਥੇ ਉਹਨਾਂ ਨੇ ਕਿਹਾ ਵੀ ਮੈਂ ਘਰ ਇੱਥੇ ਤਬਦੀਲ ਕਰ ਲਾਂਗਾ ਪਹਿਲੀ ਗੱਲ ਤਾਂ ਉਹ ਭਲੇਮਾਨਸ ਦਾ ਜਿਹੜਾ ਉੱਥੇ ਕਮਿਸ਼ਨਰ ਲੱਗਿਆ ਉਹਰਾ ਵੀ ਕੰਮਕਾਜ ਸਾਰਾ ਖਰਾਬ ਹੋ ਜਾਏਗਾ ਵੀ ਉਹਨਾਂ ਦੇ ਉਹਰੇ ਘਰ ਦੇ ਵਿੱਚ ਆਪਦਾ ਇਹ ਰੈ residense ਬਣਾ ਲੈਣਗੇ ਫਿਰ ਮੈਂ ਇਹ ਸਵਾਲ ਫਿਰ ਉਹਨਾਂ ਨੇ ਇਹ ਵੀ ਕਿਹਾ ਕਿ ਮੈਂ 2 ਦਿਨ ਹਫਤੇ 'ਚੋਂ 2 ਦਿਨ ਹੀ ਕਿਹਾ ਕਿ ਮਹੀਨੇ 'ਚੋਂ 2 ਦਿਨ ਕਿਹਾ ਮੈਂ ਤੁਹਾਨੂੰ ਕਹਿੰਦਾ ਹਫਤੇ 'ਚੋਂ 2 ਦਿਨ ਹੁਣ ਹਫਤੇ 'ਚੋਂ 2 ਦਿਨ ਉਹ ਜਲੰਧਰ ਲਾਇਆ ਕਰਨ ਐਸ ਹੀ ਸੈਡ ਮੈਨੂੰ ਤਾਂ ਕੋਈ ਇਤਰਾਜ਼ ਨਹੀਂ ਹੈ ਜੇ ਲਾਇਆ ਕਰ ਪਰ ਇਸ ਤੋਂ ਬਾਅਦ ਡੇਰਾ ਬਾਬਾ ਨਾਨਕ ਇਲੈਕਸ਼ਨ ਹੈ ਇਸ ਤੋਂ ਬਾਅਦ ਗਿੱਦੜਵੇ ਇਲੈਕਸ਼ਨ ਹੈ ਇਸ ਤੋਂ ਬਾਅਦ ਬਰਨਾਲੇ ਇਲੈਕਸ਼ਨ ਹੈ ਚੱਬੇਵਾਲ ਇਲੈਕਸ਼ਨ ਹੈ ਉਹ ਜੇ ਸਾਰੀਆਂ ਜਗ੍ਹਾ ਤੇ ਉਹਨਾਂ ਚਾਰ ਘਰ ਹੋਰ ਲੈਣੇ ਪੈਣੇ ਫਿਰ ਚਾਰੇ ਉਹਨਾਂ ਜਗ੍ਹਾ ਤੇ ਦੋ ਦੋ ਦਿਨ ਅਗਰ ਲਾਉਣਗੇ ਤਾਂ ਮਾਨ ਸਾਹਿਬ ਤਾਂ ਇਹਨਾਂ ਪੰਜ ਹਲਕਿਆਂ ਚ ਹੀ ਰਹਿ ਜਾਣਗੇ ਜਾ ਪੰਜ ਜ਼ਿਲ੍ਹਿਆਂ ਚ ਲਾ ਲਉ ਬਾਕੀ ਜ਼ਿਲ੍ਹਿਆਂ ਦਾ ਕੀ ਹੋਇਆ ਤਾਂ ਬਾਕੀ ਹਲਕਿਆਂ ਦਾ ਕੀ ਹੋਏਗਾ ਤੋ ਕਹਿਣ ਦਾ ਮਤਲਬ ਇਹ ਹੈ ਕਿ ਇਹ ਸਰਾ ਸਰ ਸਗੂਫੇ ਛੱਡਨੇ ਔਰ ਇਸ ਤਰ੍ਹਾਂ ਦੀ ਗੱਲ ਕਰਨੀ ਜਿਹੜੀ ਤੁਸੀਂ ਪੂਰੀ ਨਾ ਕਰ ਸਕੋ ਇਹ ਮਾਨ ਸਾਹਿਬ ਲੋਕਾਂ ਨੂੰ ਬੇਵਕੂਫ ਬਣਾਉਣਾ ਬੰਦ ਕਰਨ ਇਸੇ ਕਾਰਨ ਰਿਆ ਕਿ ਅਸੀਂ ਸੱਤ ਸੀਟਾਂ ਜਿੱਤੇ ਉਹ ਤਿੰਨ ਸੀਟਾਂ ਜਿੱਤੇ ਕਿਉਂਕਿ ਉਹ ਕਹਿੰਦੇ ਸੀ 130 ਤੇ ਮੈਂ ਕਹਿੰਦਾ ਸੀ ਕਿ ਸਾਡੀ ਪਾਰਟੀ ਸਭ ਤੋਂ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਆਏਗੀ ਸੀਟਾਂ ਪਤਾ ਨਹੀਂ ਕਿੰਨੀਆਂ ਹੋਣੀਆਂ ਸਾਡੇ ਕੋਲੇ ਸਭ ਤੋਂ ਵੱਧ ਸੀਟਾਂ ਹੋਣੀਆਂ ਉਵੇਂ ਹੀ ਹੋਇਆ ਇਸੇ ਕਰਕੇ ਉਹਨਾਂ ਕੋਲੇ ਤਿੰਨ ਆਏ ਕਿਉਂਕਿ ਬਹੁਤ ਵੱਡੇ ਵੱਡੇ ਓਵਰ ਪ੍ਰੋਮਿਸਿੰਗ ਜਿਹੜੇ ਕੀਤੇ ਸਨ ਵਾਦੇ ਆਸਮਾਨ ਤੋਂ ਤਾਰੇ ਤੋੜ ਲਿਆਉਂਗਾ ਬਦਲਾਅ ਹੋਏਗਾ ਇੱਕ ਐਸਾ ਰਾਜ ਹੋਏਗਾ ਪਹਿਲੇ ਵਾਲੇ ਸੀ ਜਿਹੜੇ ਅਕਾਲੀ ਦਲ ਵਾਲੇ ਉਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਹਿੰਦੇ ਸੀ 25 ਸਾਲ ਦੀ ਗੱਲ ਕਰਦੇ ਸੀ ਤੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਐਸਾ ਨਿਭੜਿਆ ਤੇ ਸਾਰਾ ਕੁਝ ਧੋਕੇ ਲੈ ਗਿਆ ਹੁਣ ਇੱਕ ਸੀਟ ਆਈ ਹੈ ਕੋਈ ਵੀ ਨਹੀਂ ਰਿਹਾ ਕਾ ਲਿੰਦਾ ਉੱਚੇ ਇਹੀ ਹਾਲ ਇਸ ਪਾਰਟੀ ਦਾ ਹੁਣ ਮੈਂ ਗੱਲ ਕੀ ਕਰਨਾ ਚਾਹਣਾ ਤੁਹਾਨੂੰ ਮੈਂ ਕਿਉਂ ਅੱਜ ਦੀ ਇਹ ਪ੍ਰੈਸ ਕਾਨਫਰੰਸ ਜਿਹੜੀ ਐਮਰਜੈਂਸੀ ਦੇ ਰੂਪ ਦੇ ਵਿੱਚ ਤੁਹਾਨੂੰ ਇਹ ਦੱਸਿਆ ਗਿਆ ਕਿਉਂਕਿ ਕੱਲ ਨੂੰ ਫਿਰ ਪਾਰਲੀਮੈਂਟ ਹੈ ਫਿਰ ਸਮਾਂ ਨਹੀਂ ਲੱਗਿਆ ਕਿਉਂਕਿ ਪਹਿਲਾਂ ਵੀ ਪਾਰਲੀਮੈਂਟ ਸੀ ਅਸੀਂ ਪਾਰਲੀਮੈਂਟ ਸੀ ਤੇ ਮਾਨ ਸਾਹਿਬ ਚਲੇ ਗਏ ਗਿੱਦੜਵਾ ਹਲਕੇ ਦੇ ਦੋਦੇ ਪਿੰਡ ਤੇ ਸੋਥੇ ਦੀਆਂ ਨਹਿਰਾਂ ਤੇ ਜਿੱਥੇ ਅਸੀਂ ਜੰਮੇ ਪਲੇ ਵੱਡੇ ਹੋਏ ਹਾਂ ਉੱਥੇ ਜਾ ਕੇ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਪਹਿਲੀ ਗੱਲ ਤੋਂ ਨਹਿਰ ਵਾਲਾ ਜਿਹੜਾ ਸੁਪਨਾ ਵੀ ਅਸੀਂ ਦਿਖਾਇਆ ਗਿਆ ਕਿਉਂਕਿ ਜੇ ਬਾਏ ਇਲੈਕਸ਼ਨ ਨਾ ਹੁੰਦੀ ਜੇ ਰਾਜਾਵੜਿੰਗ ਲੁਧਿਆਣੇੋਂ ਨਾ ਲੜਦਾ ਐਮਪੀ ਨਾ ਬਣਦਾ ਤਾਂ ਸ਼ਾਇਦ ਮਾਨ ਸਾਹਿਬ ਨਉਤਾ ਇਹ ਸਾਲੇ ਚੇਤੇ ਨਹੀਂ ਆਉਣਾ ਸੀ ਵੀ ਦੋਦੇ ਤੇ ਸੋਥੇ ਪਿੰਡ ਦੀਆਂ ਨਹਿਰਾਂ ਤੇ ਜਾ ਕੇ ਮੈਂ ਪ੍ਰੈਸ ਕਾਨਫਰੈਂਸ ਕਰਨੀ ਹੈ ਪ੍ਰੈਸ ਕਾਨਫਰੈਂਸ ਕੀ ਕਹਿੰਦੇ ਕਹਿੰਦੇ ਮੈਂ ਇੱਕ ਮਾਲਵਾ ਨਹਿਰ ਬਣਾਉਣ ਜਾ ਰਿਹਾ ਹਾਂ ਜੀਰੇ ਵਿੱਚ 2000 ਕਿਊਸਿਕ ਪਾਣੀ ਜਾਏਗਾ ਤੇ 22 ਬਲॉक्स ਨੂੰ ਇਹ ਨਹਿਰ ਪਾਣੀ ਦੇਗੀ ਪਈ ਮੈਨੂੰ ਤਾਂ ਨਹਿਰ ਕੱਢਣ ਤੇ ਕੋਈ ਇਤਰਾਜ਼ ਨਹੀਂ ਮੈਂ ਕਹਿਣਾ ਕਿਉਂਕਿ ਜਿਹੜਾ ਸਰਫੇਸ ਵਾਟਰ ਹੈ ਸਾਡਾ ਗਰਾਊਂਡ ਵਾਟਰ ਹੈ ਇਹ ਰੇਤੇ ਬਹੁਤ ਸਾਰੀ ਹਰਦੀਪ ਕਿੰਗਰਾ ਜੀ ਨੇ ਬਹੁਤ ਵਿਸਤਾਰ ਪੂਰਕ ਜਾਣਕਾਰੀ ਹੈ ਇਹਨਾਂ ਨੂੰ ਉਹ ਦਿਨ ਬਦ ਦਿਨ ਥੱਲੇ ਜਾ ਰਿਹਾ ਹੈ ਬਹੁਤ ਮਾਹਿਰਾਂ ਨੇ ਚਿੰਤਾ ਪ੍ਰਗਟ ਕੀਤੀ ਹੈ ਕਿ ਪਾਣੀ ਆਉਣ ਵਾਲੇ ਸਮੇਂ 'ਚ ਸਾਡੇ ਪੰਜਾਬ ਦੇ ਵਿੱਚ ਖਤਰੇ ਦੀ ਘੰਟੀ ਆ ਮੁੱਖ ਜਾਣਾ ਹੈ ਇਹ ਨਾ ਹੋਵੇ ਰੇਗਿਸਤਾਨ ਬਣ ਜਾਏ ਇਸ ਕਰਕੇ ਕਈ ਮਾਹਰ ਸਾਨੂੰ ਕਹਿੰਦੇ ਜੀਰੀ ਨਾ ਲਾਓ ਝੋਨਾ ਨਾ ਲਾਓ ਹੋਰ ਕੋਈ ਫਸਲਾਂ ਲਾਓ ਪਰ ਸਰਕਾਰਾਂ ਨੇ ਕਦੇ ਬੰਦੋਬਾਸਤ ਕੀਤਾ ਨਹੀਂ ਕਿ ਕਿਵੇਂ ਡਾਈਵਰਸਿਫਿਕੇਸ਼ਨ ਹੋਵੇ ਸਾਨੂੰ ਨਹਿਰ ਤੇ ਕੋਈ ਇਤਰਾਜ਼ ਨਹੀਂ ਮੈਂ ਤਾਂ ਕਹਿੰਦਾ ਕਨਾਲ ਵਾਟਰ ਜਿੰਨਾ ਮਿਲੇ ਉਨਾਂ ਹੀ ਥੋੜਾ ਸਾਡੇ ਕੋਲ ਸ਼ਾਰਟੇਜ ਹੈ ਇਹੇ ਰਾਸਤੇ ਤਿੰਨ ਚੀਜ਼ਾਂ ਜ਼ਰੂਰੀ ਆ ਪਹਿਲਾਂ ਤਾਂ ਟੈਕਨੀਕਲ ਫਿਰ ਦੂਜਾ ਇਹਦੇ ਤੇ ਸਮਾਜਿਕ ਤੇ ਆਰਥਿਕ ਤੀਜਾ এনवायरमेंट ਇਹ ਤਿੰਨ ਚੀਜ਼ਾਂ ਅਗਰ ਇਹਦੇ ਤੇ ਵਿਚਾਰੀਆਂ ਜਾਣੀਆਂ ਚਾਹੀਦੀਆਂ ਤਦ ਨਹਿਰਾਂ ਨਿਕਲਦੀਆਂ ਬੇਸਿਕਲੀ ਵੀ ਵਾਤਾਵਰਨਾ ਕਿੰਨਾ ਕੁ ਨੁਕਸਾਨ ਹੋਏਗਾ ਦਰਖਤ ਕਿੰਨੇ ਵੱਡੇ ਜਾਣਗੇ ਕਿਉਂਕਿ ਉਹ ਸਾਰੇ ਨਾਲ ਦਰਖਤ ਨੇ ਨਹਿਰ ਦੇ ਨਾਲ ਜਿਹੜੀ ਰਾਜਸਥਾਨ ਫੀਡਰ ਦੇ ਨਾਲ ਇਹ ਨਹਿਰ ਕੱਢਣ ਦੀ ਗੱਲ ਕਰ ਰਹੇ ਨੇ ਉਹ ਸਾਰਾ এনवायरमेंट ਕਿੰਨਾ ਨੁਕਸਾਨ ਹੋਏਗਾ ਉਹਦੇ ਤੇ ਵਿਚਾਰ ਕੀਤਾ ਜਾਂਦਾ ਪਹਿਲਾਂ ਟੈਕਨੀਕਲ ਕਿੰਨੀ ਕੁ ਲਾਹੇਬੰਦ ਹੋਏਗੀ ਪੰਜਾਬੀ ਚ ਵੀ ਇਹ ਪਾਣੀ ਪਹੁੰਚ ਪਾਏਗਾ ਵੀ ਉੱਥੇ ਕਿ ਨਹੀਂ ਪਹੁੰਚ ਪਾਏਗਾ ਜਿਹੜਾ 2000 ਕਿਊਸਿਕ ਪਾਣੀ ਲੈ ਕੇ 22 ਬਲਾਕਾਂ ਨੂੰ ਦੇਣਾ ਚਾਹੁੰਦੇ ਨੇ ਆਲਰੇਡੀ ਰਾਜਸਥਾਨ ਫੀਡਰ ਦੇ ਵਿੱਚ ਪਾਣੀ ਜਾ ਰਿਹਾ ਹੈ 15000 ਕਿਊਸਿਕ ਆਲਰੇਡੀ ਚੱਲ ਰਿਹਾ ਹੈ ਜਿਹੜਾ ਰਾਜਸਥਾਨ ਫੀਡਰ ਚ ਰਾਜਸਥਾਨ ਨੂੰ ਸਾਡਾ ਪਾਣੀ ਜਾ ਰਿਹਾ ਹੁਣ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਕਿ ਟੈਕਨੀਕਲੀ ਕੀ ਹੋਣਾ ਹੈ ਟੈਕਨੀਕਲ ਤਾਂ ਹੈ ਪਿਛਲੀਆਂ ਸਰਕਾਰਾਂ ਦੁਆਰਾ ਇਹਦੇ ਤੇ ਸਰਵੇ ਕਰਾਇਆ ਗਿਆ ਸੀ ਤੇ ਟੈਕਨੀਕਲੀ ਉਹਨਾਂ ਨੇ ਇਹਨੂੰ ਸਹਿਲ ਕਰਤਾ ਕਿਉਂਕਿ ਤੇ ਸੋਸ਼ਲ ਦੀ ਗੱਲ ਕਰੀਏ ਉਹਨਾਂ ਨੇ ਕਿਹਾ ਦਰਸਤ ਦੁਖਤ ਬਹੁਤ ਕੱਟੇ ਜਾਣੇ ਮੈਂ ਤੁਹਾਨੂੰ ਕਿਹਾ ਐਨਵਾਇਰਨਮੈਂਟ ਦੀ ਗੱਲ ਕਰੀਏ ਔਰੇ ਤੇ ਵੀ ਉਹਨਾਂ ਨੇ ਕਿਹਾ ਵੀ ਇਹ ਇਹ ਠੀਕ ਨਹੀਂ ਹੋਏਗਾ ਇਹ ਰਾਜਸਥਾਨ ਨਹਿਰ ਹੈ ਜਿਹੜਾ ਇਹਦੇ ਖੱਬੇ ਪਾਸੇ ਜਿਹੜਾ ਏਰੀਆ ਹੈ ਇਹ ਆਲਰੇਡੀ ਰਾਜਸਥਾਨ ਦੀ ਗਵਰਨਮੈਂਟ ਦਾ ਏਰੀਆ ਹੈਗਾ ਕਿਉਂਕਿ ਜਦੋਂ ਉਹਨਾਂ ਨੇ ਨਹਿਰ ਇਹ ਕੱਢਣ ਪਹਿਲਾਂ ਬਣਾਈ ਸੀ ਔਰੇ ਨਾਲ ਨਾਲ ਜ਼ਮੀਨ ਉਹਨਾਂ ਦੀ ਅਕਵਾਇਰ ਕੀਤੀ ਵੀ ਪੁਰਾਣੀ ਜ਼ਮੀਨ ਕਿਤੇ ਉਹਨਾਂ ਦੇ ਕੁਆਟਰ ਸਨ ਕਿਤੇ ਉਹਨਾਂ ਦੇ ਖਾਲੀ ਥਾਵਾਂ ਲੇਕਿਨ ਉਹ ਸਾਰੀ ਜਗ੍ਹਾ ਤੇ ਨਹੀਂ ਹੈ ਉਹ ਸਾਰੀ ਥਾਂ ਤੇ ਨਹੀਂ ਹੈ ਸਾਰੀ ਜ਼ਮੀਨ ਹਾਂ ਲੇਕਿਨ ਨਾਲ-ਨਾਲ ਕਾਫੀ ਜਗ੍ਹਾ ਰਾਜਸਥਾਨ ਸਰਕਾਰ ਦੀ ਹੈਗੀ ਹੈ ਰਾਜਸਥਾਨ ਫੀਲਡਰ ਦੇ ਖੱਬੇ ਪਾਸੇ ਹੁਣ ਇਹਦਾ ਟੈਕਨੀਕਲ ਪ੍ਰੋਬਲਮ ਕੀ ਹੈ ਕਿ ਜਿੱਥੇ ਇਹ ਨਹਿਰ ਸ਼ੁਰੂ ਹੋਣੀ ਹੈ ਇਹਨੂੰ ਕਹਿੰਦੇ ਹੈ ਹਰੀਕੇ ਬਹਿਰਾਜ ਉੱਥੇ ਉਹ ਨੀਵਾ ਹੈ ਧਰਤੀ ਤੋਂ ਉੱਥੇ ਸਾਨੂੰ ਲਿਫਟ ਕਰਕੇ ਪਾਣੀ ਹੈ ਜਿਹੜਾ ਉਹ ਇਸ ਨਹਿਰ ਚ ਲਿਫਟ ਕਰਕੇ ਪਾਉਣਾ ਪੈਣਾ ਹੈ ਆਟੋਮੈਟਿਕਲੀ ਨਹੀਂ ਪਾਣੀ ਉੱਥੇ ਆਉਣਾ ਉਹ ਉੱਥੋਂ ਲਿਫਟ ਕਰਨਾ ਪੈਣਾ ਫਿਰ ਪਾਣੀ ਪਾਉਣਾ ਪੈਣਾ ਫਿਰ ਇਸ ਤੋਂ ਬਾਅਦ ਨਹਿਰ ਗਿੱਦੜਬਾਹ ਇਲਾਕੇ ਵਿੱਚ ਪਹੁੰਚੇਗੀ ਤੇ ਧਰਤੀ ਹੈ ਜਿਹੜੀ ਉੱਥੇ ਫਿਰ ਜਿਹੜਾ ਲੈਵਲ ਧਰਤੀ ਤੋਂ ਥੱਲੇ ਹੈ ਉੱਥੇ ਫਿਰ ਪਾਣੀ ਸਾਨੂੰ ਜਿਹੜੇ ਲਿਫਟ ਕਰਨਾ ਪੈਣਾ ਹੈ ਅਗਰ ਤੁਸੀਂ 22 ਬਲਾਕਾਂ ਦੇ ਵਿੱਚ ਪਾਣੀ ਪਹੁੰਚਾਉਣਾ ਤੇ ਦੁਬਾਰਾ ਫੇਰ ਉੱਥੋਂ ਪਾਣੀ ਲਿਫਟ ਕਰਨਾ ਪੈਣਾ ਹੈ ਜਿਹੜੇ ਪੁਰਾਣੇ ماہر ਲੋਕ ਐ ਉਹ ਗੱਲ ਇਹ ਕਹਿੰਦੇ ਆ ਕਿ ਚੜ੍ਹਦੇ ਵਾਲੇ ਪਾਸੇ ਪਾਣੀ ਜਾਂਦਾ ਨਹੀਂ ਜਿੰਨੇ ਵੀ ਲੋਕ ਉੱਥੇ ਗੱਲਾਂ ਕਰਦੇ ਵੀ ਚੜ੍ਹਦੇ ਵਾਲੇ ਪਾਸੇ ਪਾਣੀ ਲੈ ਕੇ ਜਾਣਾ ਔਖਾ ਕੰਮ ਐ ਇਸੇ ਕਰਕੇ ਉਹ ਪਾਣੀ ਲਿਫਟ ਦੀ ਗੱਲ ਕਰਦੇ ਵੀ ਲਿਫਟ ਕਰਾਂਗੇ ਤੇ ਪਾਣੀ ਪਚਾਵਾਂਗੇ 22 ਬਲਾਕਸ ਦੇ ਵਿੱਚ ਤੋ ਮੇਰੇ ਕਹਿਣ ਦਾ ਮਤਲਬ ਇਹ ਪਾਣੀ ਕਿਵੇਂ ਪਹੁੰਚੇਗਾ ਟੈਕਨੀਕਲ ਪਹਿਲਾਂ ਫੇਲ ਕੀਤਾ ਵਿਆ ਇਹ ਕਿਵੇਂ ਪਹੁੰਚਾਉਣਗੇ ਇਹ ਕੁਐਸਚਨ ਮਾਰਕ ਹੈ ਇਹ ਚਿੰਤਾ ਦਾ ਵਿਸ਼ਾ ਹੈ ਇਹ ਪਰਤਾਲ ਦਾ ਵਿਸ਼ਾ ਹੈ ਇਹਦੇ ਨਾਲ ਨਾਲ ਉਹ ਕਹਿੰਦੇ ਆ ਜੇ ਅਸੀਂ ਪ੍ਰਤੀ ਕਿੱਲਾ ਹਿਸਾਬ ਲਾਈਏ ਤਾਂ 7 ਮਿੰਟ 1 ਏਕੜ ਨੂੰ ਦਿੱਤੇ ਜਾਣਗੇ ਪਾਣੀ ਦੀ ਹੁਣ 7 ਮਿੰਟਾਂ ਦੇ ਨਾਲ ਤਾਂ ਮੈਨੂੰ ਲੱਗਦਾ ਵੀ ਜ਼ਮੀਂਦਾਰ ਦਾ ਕਿਸਾਨ ਦਾ ਏਕੜ ਹੈ ਜਿਹੜਾ ਉਰੇ ਚ ਪਾਣੀ ਪਹੁੰਚੇਗਾ ਨਹੀਂ 7 ਮਿੰਟ ਹਫਤਾਵਾਰ ਵਾਰੀ ਮਿਲੂਗੀ ਜਿਵੇਂ ਮਿਲਦੀ ਹੈ ਤੇ 7 ਮਿੰਟ ਪ੍ਰਤੀ ਏਕੜ ਮਿਲੇਗਾ ਇਹ ਜਿਹੜਾ ਏਰੀਆ ਚੋਂ ਨਹਿਰ ਨਿਕਲਣੀ ਹੈ ਵੈਸੇ ਮੈਂ ਦੱਸਣਾ ਚਾਹੁੰਨਾ ਇਹ ਤਿੰਨ ਜ਼ੋਨ ਬਣਾਏ ਜਾਂਦੇ ਆ ਇੱਕ ਬਣਾਇਆ ਜਾਂਦਾ ਹੈ yellow ਇੱਕ green ਤੇ ਇੱਕ orange ਜਿਹੜਾ green ਹੁੰਦਾ ਉੱਥੇ ਮਤਲਬ ਬਾਧੂ ਪਾਣੀ ਹੈ ਜਿਹੜਾ orange ਹੈ ਉੱਥੇ ਵੀ ਪਾਣੀ ਦਾ ਇੰਤਜ਼ਾਮਤ ਹੈਗਾ orange ਹਾਂ ਔਰ ਜਿਹੜਾ orange ਹੈ ਸੌਰੀ ਉਹਦੇ ਚ ਪਾਣੀ ਜਿਹੜਾ ਉੱਥੇ ਖਤਰਨਾਕ ਹੈ ਪਾਣੀ ਨਹੀਂ ਹੈ ਇਹ ਜੀਰਾ ਬਲਾਕ ਦੇ ਵਿੱਚ ਜਿਹੜਾ ਹੈਗਾ ਉਹ orange ਦਾ ਉੱਥੇ ਆਉਂਦਾ ਅਦਰਵਾਈਜ਼ ਇਹ ਗ੍ਰੀਨ ਤੇ yellow ਆਉਂਦਾ ਇੱਕੋ ਬਲਾਕ ਇਹ ਸਾਰੇ 22 ਬਲਾਕਾਂ ਦੇ ਵਿੱਚੋਂ orange ਹੈ दैट इज ਅ ਜੀਰਾ ਬਲਾਕ ਜਿੱਥੇ ਪਾਣੀ ਘੱਟ ਹੈ ਪਰ ਪਾਣੀ ਜਿੰਨਾ ਮਰਜ਼ੀ ਵੱਧ ਘੱਟ ਹੋਵੇ ਜਾਂ ਵੱਧ ਹੋਵੇ ਕਿਸਾਨ ਨੂੰ ਪਾਣੀ ਦੀ ਲੋੜ ਰਹਿੰਦੀ ਹੈ ਹੁਣ ਮੈਂ ਪੁੱਛਣਾ ਚਾਹੁੰਦਾ ਹੈ ਸਰਕਾਰ ਨੂੰ ਵੀ ਤੁਸੀਂ ਸਰਕਾਰ ਦੀ ਜ਼ਮੀਨ 'ਚ ਰਾਜਸਥਾਨ ਦੀ ਸਰਕਾਰ ਦੀ ਜ਼ਮੀਨ 'ਚ ਇਹ ਨਹਿਰ ਕੱਢਣਾ ਕੱਢੋਗੇ ਤੁਹਾਡਾ ਕੀ ਐਗਰੀਮੈਂਟ ਹੋਇਆ ਉਹਨਾਂ ਦੇ ਨਾਲ ਤੁਹਾਨੂੰ ਜ਼ਮੀਨ ਉਹਨਾਂ ਨੇ ਫ੍ਰੀ ਦੇਤੀ ਹੈ ਮੈਨੂੰ ਇਹ ਵੀ ਪਤਾ ਲੱਗਿਆ ਹੈ ਕਿ ਇਹਰੇ ਵਿੱਚੋਂ 6 ਕਿਉਸੀ ਪਾਣੀ 6 ਤੋਂ 7 ਕਿਉਸੀ ਖਜੇ ਪ੍ਰੋਪਰ ਨਹੀਂ ਹੈ ਮੇਰੇ ਕੋਲ ਇਹ ਇਨਫੋਰਮੇਸ਼ਨ ਵੀ ਪ੍ਰੋਪਰ ਕੀ ਸਾਪਤਾ ਕਿ ਅੱਠ ਹੈ ਇਹ ਰਾਜਸਥਾਨ ਨੂੰ ਦੇਣਗੇ ਇਹ ਬਦਲੇ ਪਨ ਕਿਉਂਕਿ ਜ਼ਮੀਨ ਕਿਉਂ ਦੇਣਗੇ ਉਹ ਆਪਣੀ ਇਹਨਾਂ ਨੂੰ ਫੇਰ ਜ਼ਮੀਨ ਕਈ ਥਾਵਾਂ ਤੇ ਹੈ ਹੀ ਨਹੀਂ ਰਾਜਸਥਾਨ ਫੀਡਰ ਦੇ ਨਾਲ ਅੱਗੇ ਕਿਉਂਕਿ ਮੇਰਾ ਤਾਂ ਇਲਾਕਾ ਹੈ ਉਹ ਨਾਲ ਕਿਸਾਨ ਬਿਲਕੁਲ ਨਾ ਲੱਗ ਜਾਂਦੇ ਰਾਜਸਥਾਨ ਫੀਡਰ ਦੀ ਧੁਰੋ ਧੁਰ ਨਹੀਂ ਹੈ ਉੱਥੋਂ ਤੱਕ ਫੇਰ ਇਹ ਜ਼ਮੀਨ ਅਕਵਾਇਰ ਕਰਨੀ ਪਵੇਗੀ ਕਿਸਾਨਾਂ ਦੀ ਉਹਨੂੰ ਮੁੱਲ ਕੀ ਦੇਣਗੇ ਇਹ ਕਿਸਾਨ ਨੂੰ ਕੀ ਇਹਨਾਂ ਨੇ ਕੋਈ ਸਰਵੇ ਕਰ ਲਿਆ ਸਰਵੇ ਕਰ ਲਿਆ ਉਹਦਾ ਮੁੱਲ ਕੀ ਨਿਰਧਾਰਿਤ ਕੀਤਾ ਹੈ ਜੇ ਕਿਸਾਨ ਨੂੰ ਦੇਣਾ ਹੈ ਕਿਸਾਨ ਹੋ ਸਕਦਾ ਜਮੀਨ ਵੇਚਣਾ ਨਾ ਚਾਹੁੰਦਾ ਹੋਵੇ ਕਿਸਾਨ ਥੋੜੇ ਭਾਤੇ ਨਾਲ ਵੇਚਣਾ ਚਾਹੁੰਦਾ ਹੋਵੇ ਤੁਸੀਂ ਇਹਦੇ ਆਸਤੇ ਕਿਹਾ ਵੀ ਸਾਡੇ ਕੋਲ 500 ਕਰੋੜ ਰੁਪਏ ਦੀ ਤਜਵੀਜ਼ ਹੈ ਹੁਣ ਤੁਸੀਂ ਕਹੀ ਜਾਂਦੇ ਹੋ ਵੀ 2300 ਕਰੋੜ ਲੱਗੇਗਾ ਕੀ ਤੁਸੀਂ ਬਜਟ ਦੇ ਵਿੱਚ ਇਸ ਨਹਿਰ ਤੇ ਜਿਹੜਾ 2300 ਕਰੋੜ ਰੁਪਏ ਦਾ ਖਰਚਾ ਆਉਣਾ ਉਹ ਰੱਖਿਆ ਹੈ ਮੇਰੇ ਕਹਿਣ ਤੋਂ ਮਤਲਬ ਹੈ ਸਰਾ ਸਰ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ ਹੈ ਸਗੂਫੇ ਛੱਡੇ ਜਾ ਰਿਹਾ ਸਾਨੂੰ ਨਹਿਰ ਤੇ ਕੋਈ ਇਤਰਾਜ਼ ਨਹੀਂ ਤੁਸੀਂ ਮੈਡੀਕਲ ਕਾਲਜ ਵੀ ਕਿਹਾ ਸੀ ਕਿ ਮੈਂ 15 ਮੈਡੀਕਲ ਕਾਲਜ ਬਣਾਵਾਂਗਾ ਹਜੇ ਤੱਕ ਪੰਜਾਬ ਚ ਇੱਕ ਨਵਾਂ ਸਕੂਲ ਨਹੀਂ ਬਣਿਆ ਇੱਕ ਨਵਾਂ ਕਾਲਜ ਨਹੀਂ ਬਣਿਆ ਇੱਕ ਨਵਾਂ ਪੋਲ ਨਹੀਂ ਬਣਿਆ ਇੱਕ ਨਵਾਂ ਬੱਸ ਸਟੈਂਡ ਨਹੀਂ ਬਣਿਆ ਇੱਕ ਨਵੀਂ ਚੀਜ਼ ਕੋਈ ਮੈਡੀਕਲ ਕਾਲਜ ਨਹੀਂ ਬਣਿਆ ਤੁਸੀਂ ਮੈਨੂੰ ਦੱਸ ਦਿਓ ਵੀ ਫਲਾਨੀ ਚੀਜ਼ ਜਿਹੜੇ ਬੱਸ ਸਟੈਂਡ ਦਾ ਉਦਘਾਟਨ ਜਨਾਬ ਕਰ ਰਹੇ ਨੇ ਉਹ ਕਾਂਗਰਸ ਸਮੇਂ ਦੇ ਜੇ ਕੋਈ ਪਟਿਆਲੇ ਬੱਸ ਸਟੈਂਡ ਦਾ ਉਦਘਾਟਨ ਕੀਤਾ ਜਾਂ ਰੋਪੜ ਦਾ ਕੀਤਾ ਇਹ ਇਹਨਾਂ ਦੀ ਟੈਂਡਰਿੰਗ ਇਹਨਾਂ ਦੇ ਪੈਸੇ ਇਹਨਾਂ ਦਾ ਪੈਸਿਆਂ ਦਾ ਲੋਨ ਇਹ ਸਾਰੇ ਦੇ ਸਾਰੇ ਕਾਂਗਰਸ ਸਮੇਂ ਦੇ ਉਹ ਡੇਟ ਕੱਢ ਕੇ ਦੇਖ ਲਓ ਕੋਈ ਨਹੀਂ ਕੋਈ ਵੀ ਚੀਜ਼ ਐਨੀ ਹਸਪੀਟਲ ਤੁਸੀਂ ਇਹ ਦੱਸਣ ਵੀ 2.5 ਸਾਲਾਂ ਤੋਂ ਕੋਈ ਨਵੀਂ ਚੀਜ਼ ਨਹੀਂ ਬਣਾਈ ਤੇ ਨਹਿਰ ਕਿੱਥੋਂ ਬਣਾ ਦੇਣਗੇ ਭਾਈ ਪੈਰ से ਨਹੀਂ ਜ਼ਮੀਨ ਅਕਵਾਇਰ ਨਹੀਂ ਕੀਤੀ ਅਗਰ ਖਾਲਾ ਬਣਾਉਣਾ ਹੋਵੇ ਨਾ 30 ਕਿੱਲੇ ਖਾਲਾ ਤਾਂ 6 ਮਹੀਨੇ ਲੱਗਦੇ ਨੇ 30 ਕਿੱਲੇ ਬਣਾਉਣਾ ਹੋਵੇ ਇਹ ਸਾਰਾ ਸਰ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ ਹੈ ਮਾਨ ਸਾਹਿਬ ਦੁਆਰਾ ਔਰ ਇਹੋ ਜੇ ਵਾਅਦੇ ਪਹਿਲਾਂ ਮਾਨ ਸਾਹਿਬ ਨੇ ਪਹਿਲਾਂ ਕਈ ਵਾਰੀ ਕੀਤੇ ਪਹਿਲਾਂ ਇਹਨਾਂ ਨੇ ਕਿਹਾ ਸੀ ਵੀ ਭਾਈ ਤੁਹਾਨੂੰ ਅਸੀਂ BMW ਦਾ کارਖਾਨਾ ਦੇਾਂਗੇ ਆ ਮੇਰੇ ਕੋਲੇ ਹੈਗੇ ਇਹਨਾਂ ਦੇ ਜਿਹੜੇ ਵਾਅਦੇ ਕੀਤੇ ਸੀ ਕਹਿੰਦੇ ਸੀ ਕੋਜੜੀ ਬਰਾੜ ਫੜ ਲਿਆ ਕਹਿੰਦੇ ਸੁਖ ਵਿਲਾਸ ਚ ਕਿਰਾਏ ਤੇ ਦਿਆ ਕਰਾਂਗੇ ਇਹਨੂੰ ਰੈਂਟ ਦੇ ਦਿਆਂਗੇ ਜਿਹੜਾ ਸੁਖਬੀਰ ਬਾਦਲ ਦਾ ਹੋਟਲ ਹੈ ਪੰਚਾਇਤੀ ਜ਼ਮੀਨ ਖਾਲੀ ਕਰਾਵਾਂਗੇ ਸਾਰੀ ਅਜੇ ਤੱਕ ਨਹੀਂ ਸਾਨੂੰ ਪਤਾ ਲੱਗਿਆ ਵੀ ਕਿਹੜੀ ਜ਼ਮੀਨ ਇਹਨਾਂ ਨੇ ਖਾਲੀ ਕਰਾਈ ਹੈ ਕਿਹੜੀ ਨਹੀਂ ਕਰਾਈ ਫਿਰ ਕਹਿੰਦੇ ਸੀ ਐਮਐਸਪੀ 5 ਮਿੰਟਾਂ ਚ ਲਿਆ ਕੇ ਰਾਂਗੇ ਫਿਰ ਕਹਿੰਦੇ ਸੀ ਜਿਹੜੀ ਡਰੱਗਸ ਐ ਇਹ ਪਹਿਲੇ 4 ਮਹੀਨਿਆਂ ਦੇ ਵਿੱਚ ਅਸੀਂ ਖਤਮ ਕਰ ਦੇਵਾਂਗੇ 15 ਅਗਸਤ ਨੂੰ ਹੁਣ ਤਾਂ ਜਾ ਕੇ ਅਰਦਾਸ ਕਰਾ ਕੇ ਆਈ ਸੀ ਉਹ 15 ਅਗਸਤ ਦੁਬਾਰੇ ਆਉਣ ਆਲੀ ਐ ਨਸ਼ਾ 4 ਗੁਣੇ ਹੋ ਗਿਆ ਫਿਰ ਕਹਿੰਦੇ ਸੀ ਜਿਹੜਾ ਬੇਅਦਬੀ ਦਾ ਇਨਸਾਫ ਐ ਇਹ ਅਸੀਂ 24 ਘੰਟਿਆਂ ਚ ਦਵਾ ਦੇਾਂਗੇ ਉਹ ਇਹਨਾਂ ਦੇ ਐਮਐਲਈ ਕੁਐਸਚਨ ਮਾਰਕ ਇਹਨਾਂ ਦੇ ਕਰ ਰਹੇ ਨੇ ਸੋ ਇਹ ਤਾਂ ਉਹ ਗੱਲ ਬਣੀ ਕਣਕ ਖੇਤ ਕੁੜੀ ਪੇਤ ਆਜਵਈਆ ਮੰਡੇ ਦਾ ਯਾਰ ਕਮਾਲ ਹੈ ਕੋਈ ਗੱਲ ਨਹੀਂ ਕੀਤੀ ਬਾਤ ਨਹੀਂ ਲੋਕਾਂ ਨੂੰ ਕਿਉਂ ਬੇਵਕੂ ਬਣਾ ਰਹੇ ਹੋ ਸੋ ਇਸ ਕਰਕੇ ਮੈਂ ਪੰਜਾਬ ਦੇ ਲੋਕਾਂ ਨੂੰ ਔਰ ਜਿੱਥੇ-ਜਿੱਥੇ ਚੋਣਾਂ ਹੋ ਰਹੀਆਂ ਉਹਨਾਂ ਨੂੰ ਇਹ ਬੇਨਤੀ ਕਰਨੀ ਚਾਹਣਾ ਕਿ ਇਹਨਾਂ ਦੇ ਝੂਠੇ ਲਾਰਿਆਂ 'ਚ ਬਿਲਕੁਲ ਨਾ ਆਇਓ ਇਹ ਸਰਾਸਰ ਲੋਕਾਂ ਨੂੰ ਬੇਵਕੂਫ ਬਣਾਉਂਦਾ ਕੰਮ ਹੋ ਰਿਹਾ ਹੈ। ਔਰ ਕਿਸੇ ਪ੍ਰਕਾਰ ਦਾ ਕੋਈ ਵਿਕਾਸ ਕੋਈ ਅਜੰਡਾ ਨਹੀਂ ਹੈ। ਆ ਪਿੱਛੇ ਪਤਾ ਲੱਗੇ ਕਿ 5 ਕਰੋੜ ਰੁਪਏ ਤਾਂ ਰੈਲੀ ਤੇ ਹੀ ਖਰਚਤਾ। 5 ਕਰੋੜ ਇਹ ਸਹੀ ਬਦਲਾਵ ਹੈ। ਮਗਰ ਲੀਆਂ ਸਰਕਾਰਾਂ ਨੇ ਨਾ ਕਾਲੀ ਦਲ ਨੇ ਨਾ ਕਾਂਗਰਸ ਨੇ ਕਢਾ ਕੇ ਦੇਖ ਲੋ ਆਰਟੀਆਈ ਕਿਸੇ ਰੈਲੀ ਤੇ ਸਰਕਾਰ ਦਾ 5 ਕਰੋੜ ਰੁਪਏ ਨਹੀਂ ਖਚੇ ਇੱਕ ਰੈਲੀ ਤੇ। 5 ਕਰੋੜ ਤੇ ਜਿਹੜਾ ਕਰੋੜਾਂ ਰੁਪਈਆ ਬਾਹਰਲੇ ਸੂਬਿਆਂ 'ਚ ਜਾ ਜਾ ਕੇ ਔਰ ਕਿਸ ਤਰ੍ਹਾਂ ਜਿਹੜਾ ਸਰਕਾਰ ਦੇ ਲੋਕਾਂ ਦੇ ਪੈਸੇ ਦੀ ਧੱਜੀਆਂ ਉਡਾਈਆਂ ਜਾ ਰਹੀਆਂ ਉਹ ਉਹ ਵੀ ਤੁਹਾਨੂੰ ਪਤਾ ਹੈ ਮਸ਼ਹੂਰੀਆਂ ਤੇ 900 ਕਰੋੜ ਰੁਪਏ ਦਾ ਬਜਟ ਹੈ ਸੋ ਕਿਸ ਪ੍ਰਕਾਰ ਇਹਨਾਂ ਨੇ ਕਰਜ਼ਾ ਚੜਾਤਾ ਅੱਜ ਪੰਜਾਬ ਦੇ ਸਿਰ ਤੇ ਕੋਈ ਇਨਫਰਾ ਨਹੀਂ ਬਣਾਇਆ ਕਰਜ਼ਾ ਚੜਾ ਦਿਓ 68000 ਕਰੋੜ ਰੁਪਏ ਕਰਜ਼ਾ ਚੜਾਤਾ ਤੁਸੀਂ 2.5 ਸਾਲਾਂ 'ਚ ਇਨਫਰਾ ਕੁਛ ਨਹੀਂ ਬਣਾਇਆ ਸੋ ਮੈਂ ਇਸ ਕਰਕੇ ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਕੀਤੀ ਆ ਤਾਂ ਜੋ ਇਲੈਕਸ਼ਨਾਂ ਤੋਂ ਪਹਿਲਾਂ ਜਿਹੜੇ ਵੱਡੇ ਵੱਡੇ ਗੂਫੇ ਛੱਡਨੇ ਅੱਜ ਲੋਕ ਬੁਨਿਆਦੀ ਬੁਨਿਆਦੀ ਜਿਹੜੀਆਂ ਚੀਜ਼ਾਂ ਉਹਨਾਂ ਤੋਂ ਵਾਂਝਿਤ ਨੇ ਸਾਡੇ ਗਿੱਦੜਵਾ ਦੇ ਵਿੱਚ ਮੈਂ ਗੱਲ ਕਰਾਂ ਤਾਂ ਮਗਰਲੇ 15 ਦਿਨਾਂ ਚੋਂ ਪਾਣੀ ਤੈਰਦਾ ਫਿਰਦਾ ਹੈ 5 ਕਰੋੜ ਕੇ 7 ਕਰੋੜ ਦੀ ਇੱਕ ਪਾਈਪ ਪੈਣੀ ਹੈ ਉਹ ਕੰਡਮ ਹੋ ਗਈ ਹੈ ਮੇਨ ਰਾਈਜ਼ਿੰਗ ਲਾਈਨ ਕਹਿੰਦੇ ਜਿਹਨੂੰ ਜਿਹੜੀ ਉੱਥੇ ਮੇਨ ਐਸਟੀਪੀ ਤੇ ਜਾਂਦੀ ਹੈ ਉਹ ਨਹੀਂ ਬਦਲਾ ਕਰ ਸਕਦੇ ਉਹ ਠੇਕੇਦਾਰ ਨੂੰ ਕਿਹਾ ਯਾਰ ਬਲਾਕ ਬਦਲ ਦੇ ਜਿਹੜੇ ਕੰਡਮ ਹੈ ਪੈਸੇ ਹੈ ਨਹੀਂ ਬਾਅਦ ਚ ਟੈਂਡਰ ਕਰਾ ਕੇ ਤੇ ਅਸੀਂ ਉੱਥੇ ਟੈਂਕੀਆਂ ਲਿਆ ਲਿਆ ਕੇ ਪਾਣੀ ਭਰ ਰਹੇ ਆ ਆ ਹਾਲਾਤ ਹੈ ਲੋਕਾਂ ਦਾ ਮੀਂਹ ਦਾ ਪਾਣੀ ਸੀਵਰੇਜ ਦਾ ਪਾਣੀ ਉਹ ਟੈਂਕੀਆਂ 8-10 ਲਾਈਆਂ ਵੀ ਉਹ ਰਣਾ ਚੱਕ ਰਹੇ ਮੇਰੇ ਆਪ ਦੇ ਘਰ ਦੇ ਬਾਹਰ ਮੁਕਸਰ ਸੀਵਰੇਜ ਦਾ ਪਾਣੀ ਪੈਰ ਦਾ ਫਿਰਦਾ ਇਹ ਹਾਲਾਤ ਹੈ ਇਹ ਪੂਰੇ ਪੰਜਾਬ ਦੀ ਕਹਾਣੀ ਹੈ ਸੋ ਮੈਂ ਇੰਨੀਆਂ ਗੱਲਾਂ ਕਰਦਾ ਹੋਇਆ ਮੈਂ ਇਹੀ ਤੁਹਾਡਾ ਪ੍ਰੈਸ ਦਾ ਤੇ ਪੰਜਾਬ ਦੇ ਲੋਕਾਂ ਦਾ ਧਿਆਨ ਇਸ ਵੱਲ ਦਿਵਾਉਣਾ ਚਾਹੁੰਦਾ ਸੀ ਵੀ ਇਹਨਾਂ ਝੂਠੇ ਵਾਅਦਿਆਂ ਤੋਂ ਇਹਨਾਂ ਝੂਠੇ ਸੁਗੂਫਿਆਂ ਤੋਂ ਬਚਣਾ ਚਾਹੀਦਾ ਹੈ ਕੋਈ ਚੰਗਾ ਕੰਮ ਕਰੇਗੀ ਸਰਕਾਰ ਅਸੀਂ ਸਰਕਾਰ ਦੇ ਹੱਕ ਦੇ ਵਿੱਚ ਖੜੇ ਹੋਵਾਂਗੇ ਪਰ ਜਿੱਦੇ ਮੈਨੂੰ ਲੱਗਦਾ ਕਿ ਸਰਕਾਰ ਇਹ ਨਹਿਰ ਬਣਾ ਨਹੀਂ ਪਾਏਗੀ ਨਾ ਹੀ ਬਣਾਏਗੀ ਜਦੋਂ ਇਹ ਬਣ ਕੇ ਕੰਪਲੀਟ ਹੋਏਗੀ ਜਦੋਂ ਪਾਣੀ ਚੱਲੇਗਾ ਭਗਵਾਨ ਜੀ ਮਾਨ ਸਾਹਿਬ ਦੇ ਰਾਜ ਚ ਜੇ ਪਾਣੀ ਚੱਲ ਗਿਆ ਤੇ ਬਣਾਤੀ ਇਹਨਾਂ ਨੇ ਫਿਰ ਮੈਂ ਜ਼ਰੂਰ ਧੰਨਵਾਦ ਕਰਾਂਗਾ ਲੇਕਿਨ ਇਸ ਤਰ੍ਹਾਂ ਲੋਕਾਂ ਨੂੰ ਬੇਫਕੂਫ ਨਾ ਬਣਾਓ ਜੀ ਤੁਸ ਸੁਖਨਾ ਪਿੰਡ ਦੀ ਇਹ ਕਹਿੰਦੇ ਸਰਕਾਰ ਕੋਸੀ ਕੇਜ ਕਰਦੇ ਨਹਿਰ ਤੇ ਨਾਗੜੀ ਜਿਹੜੀ ਕਿ ਹਜੇ ਜਿਹੜਾ ਟਰੈਕਟਰਾਂ ਦੇ ਨਾਲ ਪਾਣੀ ਪੰਪ ਹੁੰਦਾ ਕਹਿੰਦੇ ਨਹਿਰ ਤੋਂ ਲੈਵਨ ਨਹੀਂ ਹੋਊਗਾ ਉਹਨੂੰ ਸਾਡੇ ਪਿੰਡਾਂ ਵਾਲਿਆਂ ਕੋਲ ਪਾਣੀ ਨਹੀਂ ਹੋਊਗਾ ਅਸੀਂ ਧੰਨਵਾਦ ਕਰ ਸਾਨੂੰ ਤਾਂ ਇਸ ਗੱਲ ਦਾ ਪਤਾ ਹੈ ਅਸੀਂ ਤਾਂ ਇਹ ਪਿੰਡਾਂ ਵਾਲੇ ਲੋਕ ਇਹ ਟੈਕਨੀਕਲੀ ਬੰਦੇ ਦੱਸਦੇ ਆ ਕਿਉਂਕਿ ਮੈਂ ਤਾਂ ਮੈਂ ਤਾਂ ਕੋਈ ਉਵੇਂ ਪਾਣੀ ਦਾ ਮਾਹਿਰ ਨਹੀਂ ਆ ਨਾ ਮੈਂ ਕੋਈ ਬਹੁਤ ਆਪ ਪਾਣੀ ਲਾਉਣ ਜਾਣਾ ਹੈ ਜਿਹੜੇ ਉੱਥੇ ਪਿੰਡਾਂ ਦੇ ਲੋਕ ਆ ਉਹਨਾਂ ਨੇ ਆਖਿਆ ਕਿ ਬੱਲਿਆ ਇਹ ਚੜ੍ਹਦੇ ਵਾਲੇ ਪਾਸੇ ਪਾਣੀ ਜਾ ਹੀ ਨਹੀਂ ਸਕਦਾ ਅਸੀਂ ਲਿਫਟ ਕਰਕੇ ਪਾਣੀ ਲੈ ਕੇ ਆਉਣੇ ਆ ਸੂਰ ਨੂੰ ਪਾਣ ਦੀ ਨਾਲੀ ਕਰ ਲੈ ਹਾਂ ਇਹ 7 ਮਿੰਟਾਂ ਦੇ ਅੰਦਰ ਕਿੱਲੇ ਦਾ ਸਾਨੂੰ ਕੋਈ ਫਾਇਦਾ ਨਹੀਂ ਹੋਊਗਾ ਪਰ ਸਾਨੂੰ ਕੋਈ ਇਤਰਾਜ਼ ਨਹੀਂ ਅਸੀਂ ਚਾਹੁੰਦੇ ਹਾਂ ਕਿ ਜੇ ਕੋਈ ਨਹਿਰ ਕੱਢ ਕੇ ਲੋਕਾਂ ਦਾ ਸਹੂਲਤ ਦੇਣੀ ਚਾਹੁੰਦੇ ਪਰ ਇਹ ਨਹਿਰ ਬੰਨ੍ਹਣਾ ਹੀ ਕੁਝ ਨਹੀਂ ਇਹ ਤਾਂ ਤੁਹਾਨੂੰ ਕਿਹਾ ਕਿ ਬਾਈ ਇਲੈਕਸ਼ਨ ਆ ਗਿਆ ਤੇ ਮਾਨ ਸਾਹਿਬ ਉੱਤੇ ਚਲੇਗਾ ਮੈਂ ਤਾਂ ਪਹਿਲਾਂ ਹੀ ਕਿਹਾ ਵੀ ਭਾਈ ਉਹ ਨਿਕਲਨੀ ਨਹੀਂ ਹੈ ਇਹ ਇਸ ਖੇਵਲ ਤੇ ਕੇਵਲ ਬੇਵਕੂਫ ਬਣਾਇਆ ਜਾ ਰਿਹਾ ਅਸੀਂ ਤਾਂ ਆਲਰੇਡੀ ਜਿਹੜੇ ਉੱਥੇ ਲਿਫਟ ਪੰਪ ਲੱਗੇ ਐ ਅਸੀਂ ਉੱਥੇ ਤੇਲ ਫੂਕਦੇ ਆ ਬਿੱਲ ਦਿੰਦੇ ਆ ਉਹ ਲਿਫਟ ਪੰਪ ਤਾਂ ਹੀ ਲਾਏ ਗਏ ਸੀ ਸਰਕਾਰ ਦੁਬਾਰਾ ਕਿ ਲੋਕਾਂ ਕੋਲੇ ਪਾਣੀ ਨਹੀਂ ਸੀ ਮਗਰ ਟੇਲਾਂ ਤੇ ਆ ਗਏ ਸੀ ਇਸ ਕਰਕੇ ਅਸੀਂ ਸਰਹੰਦ ਫੀਡਰ ਤੋਂ ਲਿਫਟ ਪੰਪ ਲਾ ਕੇ ਉੱਥੇ ਲਿਫਟ ਪੰਪ ਕਰਕੇ ਅਸੀਂ ਆਪ ਦੇ ਖੇਤਾਂ ਨੂੰ ਪਾਣੀ ਲੈ ਕੇ ਜਾਂਦੇ ਹਾਂ ਆਏ ਉਹ ਪੜਾਵਾ ਕੀ ਹਾਲਤ ਉਹ ਨਾ ਨਾ ਪਾਗ ਲਗੇ ਪਾਣੀ ਦਾ ਹਾਂਜੀ ਪਾਣਾ ਪਾਗ ਲਗੇ ਪਾਣੀ ਦਾ ਵੀ ਹੱਲ ਆਲਰੇਡੀ ਸਾਡੇ ਕੋਲੇ ਜਿਹੜਾ ਪਾਣੀ ਅਸੀਂ ਪਾਈਪਲਾਈਨਾਂ ਨਾਲ ਜਿਹੜੀਆਂ ਸਬਸਿਡੀ ਵਾਲੀਆਂ ਪਾਈਪਸ ਸਾਨੂੰ ਮਿਲਦੀਆਂ 90% ਸਬਸਿਡੀ ਵਾਲੀਆਂ ਜਿਹੜੀਆਂ ਪਾਈਪਸ ਮਿਲਦੀਆਂ ਅਸੀਂ ਉਹਨਾਂ ਦੇ ਨਾਲ ਅੱਡ ਅੱਡ 4 400 ਏਕੜ ਤੇ ਉਹ ਲਿਫਟ ਪੰਪ ਮਨਜ਼ੂਰ ਕਰਾ ਕੇ ਅਸੀਂ ਆਪਦੇ ਖੇਤਾਂ ਨੂੰ ਪਾਣੀ ਲੈ ਕੇ ਗਏ ਹਾਲੇ ਰਹੇਗਾ ਉਲਟਾ ਸਾਨੂੰ ਜੇ ਥੋੜੇ ਕੋਈ ਪਾਣੀ ਜ਼ਿਆਦਾ ਹੈ ਤਾਂ ਸਾਨੂੰ ਹੋਰ ਲਿਫਟ ਪੰਪ ਦੇ ਦਿਓ ਮੇਰਾ ਅਲੀ ਸਾਨੂੰ ਬਿਜਲੀ ਜਿਹੜੀ ਸਾਡੇ ਲਿਫਟ ਪੰਪ ਅਸੀਂ ਉੱਥੇ ਲਾਏ ਵੇ ਹੁਣ ਉੱਥੇ ਪਹਿਲਾਂ ਅਸੀਂ ਤੇਲ ਭੂਕਦੇ ਸੀ ਹੁਣ ਅਸੀਂ ਕਨੈਕਸ਼ਨ ਲਾ ਕੇ ਵੋਟਰਾਂ ਲਾਤੀਆਂ ਔਰ ਹੀ ਸਾਨੂੰ ਬਿਜਲੀ ਮਾਫ ਕਰ ਦਿਓ ਔਰ ਆ ਬਿੱਲ ਸਾਨੂੰ ਮੁਕੰਮਲ ਤੌਰ ਤੇ ਤੁਸੀਂ ਮਾਫ ਕਰ ਦਿਓ ਤਾਂ ਜੋ ਅਸੀਂ ਸਾਡੇ ਲੋਕਾਂ ਨੂੰ ਹੋਰ ਸਹੂਲਤ ਹੋ ਜਾਏਗੀ ਜਲਦੀ ਜਿਹੜੀ ਫੀਡਬੈਕ ਆ ਰਹੀ ਹੈ ਉਹ ਸਭ ਤੋਂ ਉੱਤੇ ਹੋ ਰਿਹਾ ਹੈ ਕਿ ਤੁਹਾਡੀ ਬਾਈਕ ਕਨੈਕਸ਼ਨ ਦੇਖੋ ਜੀ ਗੱਲ ਇਹ ਹੈ ਅਜੇ ਕਿਸੇ ਵੀ ਸੀਟ ਤੇ ਕਿਸੇ ਪ੍ਰਕਾਰ ਦਾ ਨਾਮ ਫਾਈਨਲ ਨਹੀਂ ਕੀਤਾ ਗਿਆ। ਆਉਣ ਵਾਲੇ ਸਮੇਂ 'ਚ ਤੁਹਾਨੂੰ ਪਤਾ ਹੀ ਹੈ ਕਾਂਗਰਸ ਪਾਰਟੀ ਡਿਸਪਲਿਨ ਪਾਰਟੀ ਔਰ ਇਹ ਜਿਹੜਾ ਵੀ ਹੁੰਦਾ ਹੈ ਕਿਸੇ ਦਾ ਵੀ ਨਾਮ ਜਿਹੜਾ ਫਾਈਨਲ ਕਰਨਾ ਹੈ ਉਹ ਹਾਈ ਕਮਾਂਡ ਦੇ ਸਾਹਮਣੇ ਅਸੀਂ ਪ੍ਰਪੋਜ਼ਲ ਰੱਖਦੇ ਆਂ ਫਿਰ ਹਾਈ ਕਮਾਂਡ ਨੇ ਕਿਨੂੰ ਕਿੱਥੋਂ ਲੜਾਉਣਾ ਹੈ ਇਹ ਉਹਨਾਂ ਨੇ ਤੈਅ ਕਰਨਾ ਸੋ ਮੈਨੂੰ ਲੱਗਦਾ ਜਲਦ ਤੁਹਾਨੂੰ ਉਹ ਸਾਰੇ ਚਿਹਰੇ ਜਿਹੜੇ ਚੋਣ ਲੜਨਗੇ ਉਹ ਤੁਹਾਡੇ ਸਾਹਮਣੇ ਆ ਜਾਣਗੇ। ਯਾਰ ਮੇਰੇ ਘਰ ਦੀ ਮੈਂ ਤੁਹਾਨੂੰ ਇਹ ਦੱਸਣਾ ਚਾਹਣਾ ਹੈ ਮੇਰੇ ਘਰ ਦੀ ਇਹ ਜਿਹੜਾ ਕੰਮ ਹੈ ਨਾ ਵੀ ਮੇਰੀ ਸੀਟ ਹੈ ਮੇਰੇ ਘਰ ਦੀ ਸੀਟ ਹੈ ਇਹ ਕਾਂਗਰਸ ਚ ਨਹੀਂ ਹੈ ਕਾਂਗਰਸ ਪਾਰਟੀ ਨੇ ਡਿਸਾਈਡ ਕਰਨਾ ਹੈ ਕਿ ਆਪਾਂ ਟਿਕਟ ਕਿਹਨੂੰ ਦੇਣੀ ਹੈ ਬਿਲਕੁਲ 100% ਹੋਰ ਇਹ ਚਰਾਏ ਲਈ ਜਾਂਦੀ ਹੈ ਪੁੱਛਿਆ ਜਾਂਦਾ ਹੈ ਸਾਰੇ ਪਹਿਲੂ ਨਜ਼ਰ ਚੈੱਕ ਕੀਤੇ ਜਾਂਦੇ ਆ ਕੌਣ ਸੀਟ ਜਿੱਤ ਸਕਦਾ ਹੈ ਕਿਵੇਂ ਜਿੱਤ ਸਕਦਾ ਹੈ ਲੇਕਿਨ ਉਹ ਸਾਰੀਆਂ ਗੱਲਾਂ ਤੇ ਕਾਂਗਰਸ ਪਾਰਟੀ ਕਰਦੀ ਹੈ ਹਾਈ ਕਮਾਂਡ ਦੇ ਅੱਗੇ ਅਸੀਂ ਪ੍ਰਪੋਜ਼ਲ ਲੈ ਕੇ ਜਾਂਦੇ ਹਾਂ ਔਰ ਆਲਟੀਮੇਟਲੀ ਉਹ ਫਾਈਨਲ ਕਰਦੇ ਕਿਹੜੀ ਚਿੱਠੀ ਮੈਂ ਪਸਪਸ਼ਟ ਦੇਖਿਆ ਕਿ ਉਹਨਾਂ ਨੇ ਕਿਹਾ ਕਿ ਮੈਂ ਮਾਫੀ ਮੰਗਦਾ ਦੇਖੋ ਜੀ ਗੱਲ ਇਹ ਹੈ ਉਹ ਤਾਂ ਉਹਨਾਂ ਨੇ ਢੀਂਸਾ ਸਾਹਿਬ ਦੇ ਨਾਲ ਖੜੇ ਹੋ ਕੇ ਵੀ ਇੱਕ ਵਾਰੀ ਮਾਫੀ ਮੰਗ ਲਈ ਸੀ ਮਾਫੀ ਸਾਹਿਬ ਮਾਫੀ ਗਲਤੀ ਦੀ ਹੁੰਦੀ ਹੈ ਮਾਫੀ ਜਿਹੜੇ ਗੁਨਾਹਾਂ ਦੀ ਮਾਫੀ ਨਹੀਂ ਹੁੰਦੀ ਜਿਸ ਪ੍ਰਕਾਰ ਦੇ ਗੁਨਾਹ ਹੋਏ ਹੈ ਉਹ ਹੁਣ ਪੰਜਾਬ ਦੇ ਲੋਕ ਮਾਫੀ ਨਹੀਂ ਕਰਨਗੇ ਔਰ ਲੋਕਾਂ ਨੂੰ ਇਹ ਗੱਲ ਸਮਝ ਆ ਵੀ ਅਕਾਲ ਤਖਤ ਸਾਹਿਬ ਤੇ ਜਾਣਾ ਚਿੱਠੀ ਦੇਣੀ ਇਸ ਤਰ੍ਹਾਂ ਇਹ ਆਦੀ ਐਵੇਂ ਭੂਮਿਕਾ ਬਣਾ ਰਹੇ ਹੈ ਇਸ ਪ੍ਰਕਾਰ ਨਾਲ ਮਾਫੀ ਦਾ ਚਿੱਠੀ ਦੇਣ ਦੀ ਲੋੜ ਹੀ ਨਹੀਂ ਜੇ ਬੰਦਾ ਮਹਿਸੂਸ ਕਰ ਲੇ ਦਿਲੋਂ ਕਿ ਹਾਂ ਮੈਂ ਗੁਨਾਹ ਮੇਰੇ ਤੋਂ ਹੋਇਆ ਹੈ ਮੇਰੇ ਕਹਿਣ ਦਾ ਮਤਲਬ ਇਹ ਚਿੱਠੀ ਦੀ ਲੋੜ ਹੀ ਨਹੀਂ ਗੁਨਾਹ ਮੰਨ ਲੇ ਬੰਦਾ ਕਿ ਮੇਰੇ ਤੋਂ ਇਹ ਗੁਨਾਹ ਹੋਇਆ ਪਬਲਿਕਲੀ ਉਲਟਾ ਚੋਰ ਕੋਤਵਾਲ ਕੋ ਡਾਂਟੇ ਵਾਲੀ ਉਹ ਗੱਲ ਹੈ ਇਹਨਾਂ ਨੇ ਤਾਂ ਇਹ ਕਦੇ ਮੰਨਿਆ ਹੀ ਨਹੀਂ ਕਿ ਅਸੀਂ ਇਹ ਗੁਨਾਹ ਕੀਤਾ ਕੋਈ ਵੀ ਗੁਨਾਹ ਅਗਰ ਬੰਦੇ ਤੋਂ ਹੋ ਜੇ ਤਾਂ ਗੁਰੂ ਸਾਹਿਬ ਦੇ ਸਾਹਮਣੇ ਜਾ ਕੇ ਵੈਸੇ ਹੀ ਮੰਨ ਲੈਣਾ ਚਾਹੀਦਾ ਦੇਖੋ ਯਾਰ ਦੋਸ਼ ਲੱਗਦੇ ਐ ਨਹੀਂ ਲੱਗਦੇ ਇਹ ਗੱਲ ਮੈਂ ਉਹੀ ਤਾਂ ਕਹਿੰਦਾ ਸੁਬੀਰ ਸਿੰਘ ਬਾਦਲ ਇਹ ਗੱਲ ਦੱਸਣ ਜਾਂ ਜਿਨ੍ਹਾਂ ਲੋਕਾਂ ਨੇ ਵੇਖਿਆ ਮੈਂ ਤਾਂ ਟੂ ਬੀ ਵੈਰੀ ਓਨੈਸਟ ਜਿਹੜੀ ਚੀਜ਼ ਵੇਖੀ ਨਹੀਂ ਪੂਰੇ ਬਾਰੇ ਵਿੱਚ ਟਿੱਪਾ ਟਿੱਪਣੀ ਨਹੀਂ ਕਰ ਸਕਦਾ ਬਟ ਹਾਂ ਇਹਰਾ ਸਪਸ਼ਟੀਕਰਨ ਸੁਬੀਰ ਸਿੰਘ ਬਾਦਲ ਨੂੰ ਦੇਣਾ ਚਾਹੀਦਾ ਇੱਕਾ ਕੋਈ ਵੀ ਵੀਡੀਓ ਵਰਤ ਹੋ ਰਹੀ ਹੈ ਉਹਦੇ ਵਿੱਚ ਤੁਸੀਂ ਵੀ ਡੀਆਰ ਸਰ ਸਾਹਿਬ ਜਿਹੜੀ ਸਾਹਮਣੇ ਆ ਰਹੇ ਹੋ ਤੁਹਾਡੇ ਨਾਲ ਵੀ ਪਟਵੰਦੇ ਹੋਣਗੇ ਉਹ ਤੋਂ ਪੁਰਾਣੀ ਵੀਡੀਓ ਹੋਣਾ ਕਿ ਤੁਹਾਡੀ ਉਹ ਜਨਾਬ ਮੈਂ ਕਿਦੋਂ ਕਹਿ ਰਹੇ ਹਾਂ ਅਸੀਂ ਸਭ ਲੋਗ ਤੇਰੇ ਗੁਰਦੁਆਰੇ ਮੰਦਿਰ ਮਸਜਿਦ ਅਸੀਂ ਸਾਰੀਆਂ ਜਗ੍ਹਾ ਤੇ ਜਾਂਦੇ ਹਾਂ ਜਿੱਥੇ ਜਿੱਥੇ ਆਮ ਲੋਕਾਂ ਦੀ ਆਸਤਾ ਹੁੰਦੀ ਹੈ ਸਾਡੇ ਵੋਟਰਾਂ ਦੀ ਆਸਤਾ ਹੁੰਦੀ ਹੈ ਸਾਡੇ ਲੋਕਾਂ ਦੀ ਆਸਤਾ ਹੁੰਦੀ ਹੈ ਪਰ ਅਸੀਂ ਕਿਸੇ ਵੀ ਕੰਮ 'ਚ ਅਸੀਂ ਇਹ ਨਹੀਂ ਕਹਿੰਦੇ ਵੀ ਕੋਈ ਗੁਰਦੁਆਰੇ 'ਚ ਕੋਈ ਬੰਦਾ ਕੋਈ ਕੋਈ ਗਲਤ ਗੱਲ ਹੋਵੇ ਜਾਂ ਕੋਈ ਨਾ ਹੋਵੇ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਹਰ ਗੱਲ ਹੋਣੀ ਚਾਹੀਦੀ ਹੈ ਚਾਹੇ ਉਹ ਕਿਸੇ ਪ੍ਰਕਾਰ ਦੀ ਪੋਲਰਾਈਜੇਸ਼ਨ ਵੀ ਜਾ ਰਹੀ ਹੈ ਉਹ ਜੋ ਸਿੱਧੂ ਜੀ ਜਿਹੜਾ ਸੋਹ ਵੀ ਹੈ ਕਦੇ ਸਿੱਧਾ ਨਹੀਂ ਹੋਣੀ ਚਾਹੀਦੀ ਕਾੜੀ ਪੋਲਰਾਈਜੇਸ਼ਨ ਸਰ ਉਹ ਦੇ ਰਿਆ ਤੋਂ ਪਹਿਲਾਂ ਤਾਂ ਸਰਕਾਰਾਂ ਕਰ ਰਹੀਆਂ ہیں ਬੀਜੇਪੀ ਨੇ ਬੋਲ ਰਹੀ ਡੇਸ਼ਨ ਕਰਨ ਦੀ ਕੋਸ਼ਿਸ਼ ਕੀਤੀ ਹਿੰਦੂਆਂ ਨੂੰ ਪੜਕਾਇਆ ਗਿਆ ਕਿਹਾ ਗਿਆ ਰਾਮ ਮੰਦਰ ਦੇ ਨਾਮ ਤੇ ਵੋਟਾਂ ਮੰਗੀਆਂ ਗਈਆਂ ਕਿ ਆਓ ਆਪਾਂ ਰਲ ਕੇ ਆਪਾਂ ਹਿੰਦੂ ਰਾਸ਼ਟਰ ਦੀ ਗੱਲ ਕਰੀਏ ਅਸੀਂ ਹਮੇਸ਼ਾ ਸੈਕੂਲਰ ਗੱਲ ਕਰਦੇ ਆ ਇਹ ਤਾਂ ਪਾਰਟੀਆਂ ਹੀ ਕਰ ਰਹੀਆਂ ਹਨ ਕਿ ਇੱਕ ਪ੍ਰਮੁੱਖ ਪਾਰਟੀ ਕਰ ਰਹੀ ਹੈ ਸੌਰੀ ਪਾਰਟੀਆਂ ਨਹੀਂ ਕਰ ਰਹੀ ਬੀਜੇਪੀ ਇਹ ਕੰਮ ਕਰ ਰਹੀ ਹੈ ਪੋਲਰਾਈਜੇਸ਼ਨ